Punjab ਵਿੱਚ ਦਹਿਸ਼ਤ ਦਾ ਦੂਜਾ ਨਾਮ ਯਾਨੀ ਸ਼ੇਰਾ ਖੁੱਬਣ gang ਨੇ ਇਹ ਦੱਸਿਆ ਹੈ ਕਿ gangster ਕਿੱਦਾਂ ਬਣਦੇ ਨੇ। ਇਸ gang ਦੇ Facebook ਪੇਜ ਉੱਤੇ ਅਪਡੇਟ ਹੋਈ ਪੋਸਟ ਬਾਰੇ ਤੁਹਾਨੂੰ ਦੱਸਦੇ ਹਾਂ। ਸਭ ਦਾ ਤਾਂ ਪਤਾ ਨਹੀਂ, ਪਰ ਅੱਧੇ gangster ਮੈਂ ਦੱਸਦਾ ਕਿੱਦਾਂ ਬਣਦੇ ਆ। ਜਦੋਂ ਕੋਈ ਵਾਰਦਾਤ ਹੁੰਦੀ ਆ, ਕਈ ਮੁੰਡੇ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਨੂੰ ਬਿਨਾਂ ਕਿਸੇ ਵਜ੍ਹਾ ਤੋਂ ਚੁੱਕਿਆ ਜਾਂਦਾ ਹੈ। CIA staff ਤਾਂ ਪਤਾ ਹੀ ਹੋਣਾ ਸਭ ਨੂੰ। ਉੱਥੇ ਉਹਨਾਂ ਨੂੰ ਜਦੋਂ ਕੁੱਟਿਆ ਜਾਂਦਾ ਹੈ ਤਾਂ ਉਹ ਕੁੱਟ ਤੋਂ ਬਚਣ ਦੇ ਮਾਰੇ ਝੂਠ ਬੋਲਦੇ ਨੇ। ਉਹਨਾਂ ਖਿਲਾਫ ਕੋਈ ਸਬੂਤ ਵੀ ਨਹੀਂ ਹੁੰਦਾ। ਉਹ ਜੋ ਝੂਠ ਬੋਲਦੇ ਆ, ਉਹਨਾਂ ਦੀ ਰਿਕਾਰਡਿੰਗ ਨੂੰ ਪੁਲਿਸ ਸਬੂਤ ਬਣਾ ਕੇ ਪੇਸ਼ ਕਰਦੀ ਏ। ਇੱਥੇ ਹੀ ਨਹੀਂ, ਜਦੋਂ ਉਹ ਜੇਲ੍ਹ ਜਾਂਦੇ ਨੇ, ਉਹਨਾਂ ਨੂੰ ਉੱਥੇ ਬੈਠੇ ਨਸ਼ਾ ਤਸਕਰ ਜਾਂ ਕੋਈ ਕ੍ਰਿਮੀਨਲ ਆਪਣੇ ਮਗਰ ਲਾ ਲੈਂਦੇ ਨੇ, ਇਹ ਕਹਿ ਕੇ ਕਿ ਤੇਰੀ ਜ਼ਿੰਦਗੀ ਤਾਂ ਹੁਣ ਰੁਲ ਜਾਣੀ ਆ, ਅਸੀਂ ਤੈਨੂੰ ਆਪਣੇ ਨਾਲ ਰਲਾ ਲੈਂਦੇ ਆ, ਤੂੰ ਸਾਡਾ ਇਹ ਕੰਮ ਕਰਦੀਂ ਬਾਹਰ ਜਾ ਕੇ ਜਾਂ ਕੋਈ ਹੋਰ ਤਰੀਕੇ। ਤੇ ਕਈਆਂ ਨੂੰ ਜਦੋਂ ਬਾਹਰ ਆ ਜਾਂਦੇ ਆ, ਲੋਕ ਨਹੀਂ ਟਿਕਣ ਦਿੰਦੇ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਆ ਕਿ ਇਹ ਜੇਲ੍ਹ ਜਾ ਕੇ ਆਇਆ, ਗਲਤ ਕੰਮ ਕੀਤਾ ਹੋਵੇਗਾ ਇਸਨੇ। ਤਾਂ ਜਦੋਂ ਬੰਦੇ ਦੇ ਮਨ ਵਿੱਚ ਇਹਨਾਂ ਗੱਲਾਂ ਦਾ ਗੁੱਸਾ ਆਉਂਦਾ ਹੈ ਤਾਂ ਉਹ ਆਪਣੇ ਗੁੱਸੇ ਨੂੰ ਇਹਨਾਂ ਰਾਹਾਂ ਵਿੱਚ ਪੈ ਕੇ ਕੱਢਦਾ ਹੈ। ਫਿਰ ਉਸਨੂੰ ਫਿਰ ਪੁਲਿਸ ਫੜਦੀ ਆ, ਫਿਰ ਜੇਲ੍ਹ ਜਾਂਦਾ ਆ, ਫਿਰ ਹੋਰ ਲੋਕ ਜੇਲ੍ਹ ਵਿੱਚ ਉਹਦੇ ਨਾਲ ਰਲਦੇ ਆ, ਉਹ ਫਿਰ ਜੇਲ੍ਹ ਚੋਂ ਭੱਜਦਾ ਹੈ। ਫਿਰ ਉਸਦਾ ਆਪਣਾ ਤਾਂ ਕੋਈ ਵੈਰ ਨਹੀਂ ਹੁੰਦਾ, ਉਹ ਆਪਦੇ ਮਿੱਤਰਾਂ ਦੇ ਵੈਰੀਆਂ ਨੂੰ ਮਾਰਦਾ ਹੈ ਤੇ ਪੁਲਿਸ ਦੀ ਹਿੱਟ ਲਿਸਟ ਵਿੱਚ ਆ ਜਾਂਦਾ ਹੈ। ਤੇ ਫਿਰ ਉਹ ਪੁਲਿਸ ਤੋਂ ਲੁਕਦਾ ਫਿਰਦਾ, ਕਦੀ ਇੱਥੇ ਕਦੀ ਉੱਥੇ, ਆਪਣੇ ਘਰ, ਪਿੰਡ, ਮਾਂ-ਬਾਪ, ਭੈਣ ਭਰਾ ਤੋਂ ਦੂਰ, ਕਦੀ ਮਿਲ ਵੀ ਨਹੀਂ ਸਕਦਾ ਕਿਉਂਕਿ ਪੁਲਿਸ ਬਾਹਰ ਬੈਠੀ ਹੁੰਦੀ ਆ ਘਰ ਦੇ ਕਿ ਕਦ ਉਹ ਆਵੇ ਤੇ ਕਦ ਉਹਦਾ ਐਨਕਾਊਂਟਰ ਕਰੀਏ। ਫਿਰ ਉਹ ਕਿਸੇ ਦਿਨ ਪੁਲਿਸ ਦੇ ਹੱਥ ਆ ਜਾਂਦਾ ਹੈ ਤੇ ਪੁਲਿਸ ਉਹਦਾ ਐਨਕਾਊਂਟਰ ਕਰ ਦਿੰਦੀ ਏ। ਸਾਰੇ ਕਹਿੰਦੇ ਆ ਕਿ ਇਹ gangster ਸੀ, ਇਸਨੇ ਨਿੱਕੀ ਜਿਹੀ ਉਮਰ ਵਿੱਚ ਬਦਮਾਸ਼ੀ ਕੀਤੀ, ਇਹਨੇ ਉਹ ਕੀਤਾ, ਇਹਨੇ ਆਹ ਕੀਤਾ। ਪਰ ਇਹ ਕੋਈ ਨਹੀਂ ਸੋਚਦਾ ਕਿ ਜੇ ਉਹ ਮੁੰਡਾ ਉਸ ਦਿਨ ਉਹ ਝੂਠੇ ਕੇਸ ਵਿੱਚ ਨਾ ਫਸਦਾ ਤਾਂ ਅੱਜ ਕੀ ਉਹ gangster ਹੋਣਾ ਸੀ? ਕੀ ਉਹਦੇ ਹੱਥ ਵਿੱਚ ਹਥਿਆਰ ਹੋਣੇ ਸੀ? ਕੀ ਅੱਜ ਉਹਦਾ ਐਨਕਾਊਂਟਰ ਹੋਣਾ ਸੀ? ਕੀ ਉਹ ਆਪਣੇ ਘਰ ਤੋਂ ਦੂਰ ਹੋਣਾ ਸੀ? ਕੀ ਉਹਨੇ ਇਹ ਰਾਹ ਚੁਣਨਾ ਸੀ? ਕੋਈ ਨਹੀਂ ਸੋਚਦਾ, ਕਿਉਂਕਿ ਲੋਕ ਜੋ ਉਹਦੇ ਬਾਰੇ tv ਉੱਤੇ ਵੇਖਦੇ ਆ, ਉਹਦੇ ਤੇ ਹੀ ਯਕੀਨ ਕਰਦੇ ਆ। ਪਰ ਸੱਚ ਉਹਨੂੰ ਆਪ ਨੂੰ ਜਾਂ ਪੁਲਿਸ ਵਾਲਿਆਂ ਨੂੰ ਜਾਂ ਉਹਦੇ ਘਰ ਵਾਲਿਆਂ ਨੂੰ ਪਤਾ ਹੁੰਦਾ। ਮੈਂ ਇਹ ਨਹੀਂ ਕਹਿੰਦਾ ਸਾਰੇ, ਪਰ ਕੁਝ gangster ਇੱਦਾਂ ਹੀ ਬਣਦੇ ਆ। ਬਾਕੀ ਕਿਸੇ ਨੂੰ ਇਹ ਨਹੀਂ ਲੱਗਦਾ ਉਹਨਾਂ ਲਈ ਨਾ ਸਹੀ, ਸਾਨੂੰ ਜੋ ਸਹੀ ਲੱਗਾ ਉਹ ਲਿਖ ਦਿੱਤਾ। ਇਸ ਗੱਲ ਤੇ ਸੋਚਣਾ ਨਾ ਸੋਚਣਾ ਤੁਹਾਡੀ ਮਰਜ਼ੀ। ਜੇ ਕਿਸੇ ਨੂੰ ਕੁਝ ਗਲਤ ਲੱਗਾ ਤਾਂ ਬੇਝਿਜਕ ਦੱਸ ਸਕਦੇ ਹੋ। ਸ਼ੇਰਾ ਖੁੱਬਣ ਗਰੁੱਪ ਦੀ ਇਸ ਪੋਸਟ ਉੱਤੇ ਜ਼ਿਆਦਾਤਰ ਲੋਕਾਂ ਨੇ ਸਹਿਮਤੀ ਜਤਾਈ ਏ। ਦੱਸ ਦਈਏ ਕਿ ਸ਼ੇਰਾ ਖੁੱਬਣ ਗਰੁੱਪ ਅਤੇ vicky gonder gang ਵੱਖ-ਵੱਖ ਪੋਸਟਾਂ ਰਾਹੀਂ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਨਾਲ ਜੋੜ ਰਹੀ ਏ ਅਤੇ ਲਗਾਤਾਰ ਇਸ gang ਨੂੰ ਫੋਲੋ ਕਰਨ ਵਾਲਿਆਂ ਦੀ ਗਿਣਤੀ ਵੱਧ ਰਹੀ ਏ, ਜੋ ਕਿ ਪੁਲਿਸ ਲਈ ਸਿਰਦਰਦੀ ਬਣੀ ਹੋਈ ਹੈ। Bureau report, TV Punjab.